ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਦਾਸ ਬਲਜੀਤ ਸਿੰਘ ਦਾਦੂਵਾਲ ਵੱਲੋਂ ਸਤਿਕਾਰ ਸਹਿਤ ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਖੁਸ਼ੀ ਦੀ ਗੱਲ ਮੈਂ ਆਪ ਸਰਬੱਤ ਸੰਗਤਾਂ ਨਾਲ ਸਾਂਝੀ ਕਰਨ ਜਾ ਰਿਹਾ ਕਿ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਅਠਾਈ ਮਾਰਚ ਦੋ ਹਜ਼ਾਰ ਚੌਵੀ ਨੂੰ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਕੁਰੂਕਸ਼ੇਤਰ ਮੁੱਖ ਦਫ਼ਤਰ ਵਿਖੇ ਜਨਰਲ ਇਜਲਾਸ ਹੋਇਆ ਤੇ ਉੱਥੇ ਨਵੀਂ ਐਗਜ਼ੈਕਟਿਵ ਦੀ ਚੋਣ ਹੋਈ, ਜਿਹਦੇ ਵਿੱਚ ਸਰਦਾਰ ਭੁਪਿੰਦਰ ਸਿੰਘ ਜੀ ਅਸੰਧ, ਉਹਨਾਂ ਨੂੰ ਮੁੱਖ ਸੇਵਾਦਾਰ, ਪਹਿਲਾਂ ਉਹਨਾਂ ਕੋਲੇ ਆਰਜੀ ਚਾਰਜ ਸੀ, ਉਹਨਾਂ ਨੂੰ ਪੱਕੇ ਤੌਰ ਤੇ ਸੇਵਾਦਾਰ ਜਿਹੜਾ ਉਹ ਚੁਣਿਆ ਗਿਆ ਜਨਰਲ ਇਜਲਾਸ ਵੱਲੋਂ, ਔਰ ਸਰਦਾਰ ਸੁਦਰਸ਼ਨ ਸਿੰਘ ਜੀ ਅੰਬਾਲਾ, ਉਹਨਾਂ ਨੂੰ ਸੀਨੀਅਰ ਮੀਤ ਪ੍ਰਧਾਨ ਚੁਣਿਆ ਗਿਆ, ਔਰ ਬੀਬੀ ਰਵਿੰਦਰ ਕੌਰ ਜੀ ਅਜਰਾਣਾ, ਉਹਨਾਂ ਨੂੰ ਜੂਨੀਅਰ ਮੀਤ ਪ੍ਰਧਾਨ ਜਿਹੜਾ ਸੀ ਉਹ ਚੁਣਿਆ ਗਿਆ। ਸਰਦਾਰ ਸੁਖਵਿੰਦਰ ਸਿੰਘ ਜੀ ਮੰਡੇਬਰ ਜਮਨਾ ਨਗਰ, ਉਹਨਾਂ ਨੂੰ ਜਨਰਲ ਸਕੱਤਰ ਚੁਣਿਆ ਗਿਆ। ਸਰਦਾਰ ਗੁਲਾਬ ਸਿੰਘ ਜੀ ਮੂਨਕ ਕਰਨਾਲ, ਉਹਨਾਂ ਨੂੰ ਮੀਤ ਸਕੱਤਰ ਚੁਣਿਆ ਗਿਆ। ਔਰ ਇਸੇ ਤਰ੍ਹਾਂ ਛੇ ਐਗਜ਼ੈਕਟਿਵ ਮੈਂਬਰ ਸਰਦਾਰ ਬਲਦੇਵ ਸਿੰਘ ਜੀ ਰਹਿਣ ਵਾਲੀ ਜੋ ਫਤਿਹਾਬਾਦ, ਉਹਨਾਂ ਨੂੰ ਐਗਜ਼ੈਕਟਿਵ ਮੈਂਬਰ, ਜਥੇਦਾਰ ਜਗਸੀਰ ਸਿੰਘ ਜੀ ਮੰਗਿਆਣਾ ਐਗਜ਼ੈਕਟਿਵ ਮੈਂਬਰ, ਔਰ ਇਸੇ ਤਰ੍ਹਾਂ ਸਰਦਾਰ ਤਰਵਿੰਦਰਪਾਲ ਸਿੰਘ ਜੀ ਅੰਬਾਲਾ, ਉਹਨਾਂ ਨੂੰ ਵੀ ਐਗਜ਼ੈਕਟਿਵ ਮੈਂਬਰ, ਸਰਦਾਰ ਤਜਿੰਦਰਪਾਲ ਸਿੰਘ ਜੀ ਨਾਰਨੌਲ ਮਹਿੰਦਰਗੜ੍ਹ, ਉਹਨਾਂ ਨੂੰ executive member, Sardar Sudarshan Singh ji Bhiwani executive member ਤੇ ਦਾਸ ਨੂੰ ਐਗਜ਼ੈਕਟਿਵ ਮੈਂਬਰ ਚੁਣਿਆ ਗਿਆ ਤੇ ਨਾਲ ਧਰਮ ਪ੍ਰਚਾਰ ਪ੍ਰਸਾਰ ਦੀ ਸੇਵਾ ਦਿੱਤੀ ਗਈ। ਉਸ ਦਿਨ ਜੋ ਜਨਰਲ ਹਾਊਸ ਦੇ ਵੱਲੋਂ ਫੈਸਲੇ ਹੋਏ, ਉਸ ਤੋਂ ਬਾਅਦ ਐਗਜ਼ੈਕਟਿਵ ਦੀ ਮੀਟਿੰਗ ਪੰਜ ਅਪ੍ਰੈਲ ਨੂੰ ਜੋ ਹੋਈ ਮੁੱਖ ਦਫ਼ਤਰ ਵਿਖੇ, ਉਹਦੇ ਵਿੱਚ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜੋ ਐਡਵਾਈਜ਼ਰ ਸਲਾਹਕਾਰ ਸਰਦਾਰ ਗੋਵਿੰਦਰ ਗੁਰਵਿੰਦਰ ਸਿੰਘ ਧਮੀਜਾ ਕਰਨਾਲ, ਜਿਹੜੇ ਪਹਿਲਾਂ ਜਨਰਲ ਸਕੱਤਰ ਵੀ ਰਹੇ, ਔਰ ਸਰਦਾਰ ਕਮਲਜੀਤ ਸਿੰਘ ਅਜ਼ਰਾਣਾ, ਉਹਨਾਂ ਨੂੰ ਹਰਿਆਣਾ ਕਮੇਟੀ ਦੇ ਸਪੋਕਸਮੈਨ ਚੁਣਿਆ ਗਿਆ। ਬਾਕੀ ਜਿਹੜੇ ਸਾਡੇ ਜਨਰਲ ਹਾਊਸ ਦੇ ਮੈਂਬਰ ਸਾਹਿਬਾਨ, ਉਹਨਾਂ ਨੂੰ ਵੀ ਵੱਖ-ਵੱਖ ਵਿਭਾਗਾਂ ਦੇ ਇੰਚਾਰਜ ਜਿਹੜਾ ਉਹ ਲਾਇਆ ਗਿਆ, ਉਹਨਾਂ ਦੀਆਂ ਸੇਵਾਵਾਂ ਜਿਹੜੀਆਂ ਨੇ ਕਿ ਤਾਂ ਕਿ ਜਿਹੜੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਸਿੱਖ ਸੰਗਤਾਂ ਦੀਆਂ ਭਾਵਨਾਵਾਂ ਅਨੁਸਾਰ ਚੜ੍ਹਦੀ ਕਲਾ ਦੇ ਨਾਲ ਜਿਹੜਾ ਕਾਰਜ ਕਰ ਸਕੇ। ਜਿੱਥੇ ਹੋਰ ਬਹੁਤ ਸਾਰੇ ਕਾਰਜ ਧਰਮ ਪ੍ਰਚਾਰ ਪ੍ਰਸਾਰ ਦੇ, ਗੁਰੂ ਘਰਾਂ ਦੇ ਸੁਚੱਜੇ ਪ੍ਰਬੰਧ ਦੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਲੀਕੇ ਗਏ ਆ, ਜੋ ਪਿਛਲੇ ਸਮੇਂ ਕੁਝ ਊਣਤਾਈਆਂ ਕਮੀਆਂ ਰਹੀਆਂ ਨੇ, ਉਹਨਾਂ ਊਣਤਾਈਆਂ ਕਮੀਆਂ ਨੂੰ ਦੂਰ ਕਰਨ ਵਾਸਤੇ ਸਾਰਿਆਂ ਨੇ ਇਕੱਤਰਤਾ ਨਾਲ ਮਿਲਵਰਤਨ ਦੇ ਨਾਲ ਹੁਣ ਜਿਹੜਾ ਫੈਸਲਾ ਕੀਤਾ ਕਿ ਅਗਾਂਹ ਚੜ੍ਹਦੀ ਕਲਾ ਨਾਲ ਕੰਮ ਕੀਤਾ ਜਾਵੇ। ਜਿਹੜੀਆਂ ਭਾਵਨਾਵਾਂ ਨੂੰ ਲੈ ਕੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਵਿੱਚ ਲਿਆਂਦੀ ਸੀ, ਸੰਗਤਾਂ ਹਰਿਆਣੇ ਦੀਆਂ ਸੰਘਰਸ਼ ਕੀਤਾ, ਜੇਲ੍ਹਾਂ ਕੱਟੀਆਂ, ਮੁਕੱਦਮੇ ਝੱਲੇ, ਰੇਲਾਂ ਰੋਕੀਆਂ, ਸੜਕਾਂ ਰੋਕੀਆਂ, ਉਹ ਜਿਹੜੀਆਂ ਭਾਵਨਾਵਾਂ ਸੰਗਤਾਂ ਦੀਆਂ ਉਹਨਾਂ ਤੇ ਪੂਰਨ ਉਤਰਿਆ ਜਾਵੇ। ਇਹਦੇ ਵਿੱਚ ਵੱਡਾ ਫੈਸਲਾ ਜਿਹੜਾ ਸੀ ਕੱਲ ਗੁਰਦੁਆਰਾ ਸਾਹਿਬ ਪਾਤਸ਼ਾਹੀ ਦਸਵੀਂ ਸ੍ਰੀ ਨਾਢਾ ਸਾਹਿਬ ਪੰਚਕੂਲਾ ਵਿਖੇ ਮੌਜੂਦਾ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਲਿਆ ਗਿਆ, ਜਿੱਥੇ ਸਾਡੇ ਅਹੁਦੇਦਾਰ ਸਾਹਿਬਾਨ, ਮੈਂਬਰ ਸਾਹਿਬਾਨ ਹਾਜ਼ਰ ਸਨ ਕਿ ਜਿਹੜੇ ਸਾਡੇ ਸਿੱਖ ਬੱਚੇ ਬੱਚੀਆਂ ਜਿਹੜੇ ਅੰਮ੍ਰਿਤਧਾਰੀ ਆ, ਜਿਨ੍ਹਾਂ ਦੇ ਮਾਂ-ਬਾਪ ਅੰਮ੍ਰਿਤਧਾਰੀ ਆ, ਸਾਡੇ ਤਿੰਨਾਂ ਸਕੂਲਾਂ ਵਿੱਚ ਜਿਹੜੇ ਤਿੰਨ ਵਿੱਦਿਅਕ ਅਦਾਰੇ ਆ ਸਾਡੇ ਕੋਲ, ਉਹਨਾਂ 'ਚ ਉਹਨਾਂ ਨੂੰ ਫ੍ਰੀ ਪੜ੍ਹਾਇਆ ਜਾਵੇਗਾ, ਉਹਨਾਂ ਦੀ ਕੋਈ ਫੀਸ ਜਿਹੜੀ ਆ ਉਹ ਨਹੀਂ ਲਈ ਜਾਵੇਗੀ। ਤੇ ਜਿਹੜੇ ਦੋ ਕਾਲਜ ਨੇ ਸਾਡੇ, ਉਹਨਾਂ ਵਿੱਚ ਵੀ ਬੱਚੇ ਬੱਚੀਆਂ ਨੂੰ ਵਜ਼ੀਫੇ ਦਿੱਤੇ ਜਾਣਗੇ। ਮੀਰੀ ਪੀਰੀ ਮੈਡੀਕਲ ਕਾਲਜ ਅਜੇ ਪ੍ਰਬੰਧ ਵਿੱਚ ਨਹੀਂ ਆਇਆ। ਜਿਹੜੇ ਪੰਜ ਵਿੱਦਿਅਕ ਅਦਾਰੇ ਸਾਡੇ ਕੋਲ ਆ, ਇਹਨਾਂ 'ਚ ਸਕੂਲਾਂ ਅੰਦਰ ਤਾਂ ਫ੍ਰੀ ਉਹਨਾਂ ਨੂੰ ਪੜ੍ਹਾਇਆ ਜਾਵੇਗਾ, ਉਹਨਾਂ ਦੀ ਕੋਈ ਫੀਸ ਨਹੀਂ ਹੋਵੇਗੀ ਪੜ੍ਹਾਉਣ ਦੀ। ਔਰ ਇਸੇ ਤਰ੍ਹਾਂ ਜਿਹੜੇ ਬੱਚੇ ਬੱਚੀਆਂ ਅੰਮ੍ਰਿਤਧਾਰੀ ਨੇ, ਉਹਨਾਂ ਨੂੰ ਵਜ਼ੀਫੇ ਜਿਹੜੇ ਆ ਉਹ ਕਾਲਜ ਦੇ ਵਿੱਚ ਵੀ ਦਿੱਤੇ ਜਾਣਗੇ। ਧਰਮ ਪ੍ਰਚਾਰ ਪ੍ਰਸਾਰ ਲਈ ਵੀ ਵੱਡੇ ਉਪਰਾਲੇ, ਜਿਹੜੇ ਸਾਡੇ ਰਾਗੀ, ਢਾਡੀ, ਕਥਾਵਾਚਕ, ਪ੍ਰਚਾਰਕ ਪਿਛਲੇ ਸਮੇਂ ਜਿਨ੍ਹਾਂ ਦੀ ਇੰਟਰਵਿਊ ਵੀ ਲਈਆਂ ਗਈਆਂ ਔਰ ਜੁਆਇਨਿੰਗ ਲੈਟਰਾਂ ਨਹੀਂ ਜਿਨ੍ਹਾਂ ਨੂੰ ਦਿੱਤੀਆਂ ਗਈਆਂ, ਉਹਨਾਂ ਦੀ ਵੀ ਜੁਆਇਨਿੰਗ ਕਰਵਾਈ ਜਾ ਰਹੀ ਹੈ ਤਾਂ ਕਿ ਧਰਮ ਪ੍ਰਚਾਰ ਪ੍ਰਸਾਰ ਚੜ੍ਹਦੀ ਕਲਾ ਨਾਲ ਹੋਵੇ। ਕਿਉਂਕਿ ਦੋ ਸਬ ਆਫਿਸ ਵੀ ਨਾਲ, ਸਿਰਸਾ ਤੇ ਪੰਚਕੂਲਾ, ਗੁਰਦੁਆਰਾ ਸਾਹਿਬ ਪਾਤਸ਼ਾਹੀ ਦਸਵੀਂ ਸ੍ਰੀ ਨਾਡਾ ਸਾਹਿਬ ਤੇ ਗੁਰਦੁਆਰਾ ਸਾਹਿਬ ਪਾਤਸ਼ਾਹੀ ਦਸਵੀਂ ਜੋ ਸੂਰਤਗੜੀਆ ਬਾਜ਼ਾਰ ਸਿਰਸਾ ਦੇ ਵਿੱਚ, ਇੱਥੋਂ ਜਿਹੜਾ ਹੈਗਾ ਉਹ ਪ੍ਰਚਾਰ ਦੇ ਜਥੇ ਇਲਾਕਿਆਂ ਦੇ ਵਿੱਚ ਜਾਣਗੇ। ਸੰਗਤਾਂ ਨੂੰ ਅਪੀਲ ਹੈ ਕਿ ਸੰਗਤਾਂ ਸਹਿਯੋਗ ਕਰਨ ਔਰ ਇਹ ਵੱਡਾ ਉਪਰਾਲਾ, ਸਾਨੂੰ ਮਾਣ ਮਹਿਸੂਸ ਹੋ ਰਿਹਾ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਅਸੀਂ ਸਿੱਖ ਬੱਚਿਆਂ ਨੂੰ ਵਿੱਦਿਆ ਵਾਲੇ ਪਾਸੇ ਪ੍ਰੇਰਿਤ ਕਰਨ। ਜਿੱਥੇ ਰੂਹਾਨੀਅਤ ਅਧਿਆਤਮ ਦੀ ਵਿੱਦਿਆ ਲਈ ਜਲਦੀ ਗੁਰਮਤਿ ਵਿਦਿਆਲਾ ਖੋਲ੍ਹਿਆ ਜਾ ਰਿਹਾ, ਉੱਥੇ ਆਪਣੇ ਸਕੂਲਾਂ ਦੇ ਅੰਦਰ ਇਹਨਾਂ ਸਿੱਖ ਬੱਚਿਆਂ ਨੂੰ, ਜਿਹੜੇ ਅੰਮ੍ਰਿਤਧਾਰੀ ਸਿੱਖ ਬੱਚੇ ਆ ਤੇ ਮਾਂ-ਬਾਪ ਅੰਮ੍ਰਿਤਧਾਰੀ ਆ, ਉਹਨਾਂ ਨੂੰ ਫਰੀ ਕਿਸੇ ਤਰ੍ਹਾਂ ਦੀ ਫੀਸ ਜਿਹੜੀ ਉਹਨਾਂ ਤੋਂ ਨਹੀਂ ਲਈ ਜਾਵੇਗੀ ਔਰ ਕਾਲਜ ਦੇ ਵਿੱਚ ਬੱਚਿਆਂ ਨੂੰ ਵਜ਼ੀਫੇ ਦਿੱਤੇ ਜਾਣਗੇ। ਸੋ ਸੰਗਤਾਂ ਨੂੰ ਅਪੀਲ ਆ, ਅੰਮ੍ਰਿਤਧਾਰੀ ਗੁਰਸਿੱਖ ਮਾਂ-ਬਾਪ ਨੂੰ ਅਪੀਲ ਆ ਕਿ ਆਪਣੇ ਬੱਚਿਆਂ ਨੂੰ ਆਪਣੇ ਨੇੜਲੇ ਸਕੂਲਾਂ, ਜਿਹੜੇ ਤਿੰਨ ਸਕੂਲ ਨੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹਨਾਂ ਦੇ ਵਿੱਚ ਉਹਨਾਂ ਦੇ ਦਾਖਲੇ ਤੁਰੰਤ ਕਰਾਏ ਜਾਣ। ਇਹ ਜਿਹੜਾ ਸਕੂਲਾਂ ਤੱਕ ਜਿਹੜਾ ਹੈਗਾ ਉਹ ਮਤਾ ਪਹੁੰਚ ਜਾਵੇਗਾ ਅੱਜ ਭਲਕ ਦੇ ਅੰਦਰ, ਤੇ ਬੱਚੇ ਤੇ ਉਹਨਾਂ ਦੇ ਮਾਂ-ਬਾਪ ਜਿਹੜੇ ਆ ਉਹ ਸਕੂਲਾਂ ਨਾਲ ਸੰਪਰਕ ਕਰਨ ਤੇ ਆਪਣੇ ਬੱਚਿਆਂ ਨੂੰ ਇਹਨਾਂ ਸਕੂਲਾਂ ਦੇ ਵਿੱਚ ਜਿਹੜੀ ਵੀ ਕਲਾਸ ਦੇ ਉਹ ਵਿਦਿਆਰਥੀ ਹੈ, ਸਕੂਲੀ ਸਟਾਫ, ਪ੍ਰਿੰਸੀਪਲ ਸਾਹਿਬਾਨ ਤੇ ਅਧਿਆਪਕ ਸਾਹਿਬਾਨ ਉਹਨਾਂ ਦੇ ਦਾਖਲੇ ਕਰਨ। ਤੇ ਇਹ ਜਿਹੜੇ ਪਰਿਵਾਰ ਨੇ ਅੰਮ੍ਰਿਤਧਾਰੀ ਗੁਰਸਿੱਖ, ਉਹ ਇਸ ਦਾ ਜੋ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ ਸਿੱਖ ਬੱਚਿਆਂ ਨੂੰ ਪੜ੍ਹਾਉਣ ਵਾਸਤੇ, ਉਹਦਾ ਪੂਰਾ ਪੂਰਾ ਲਾਹਾ ਜਿਹੜਾ ਉਹ ਪ੍ਰਾਪਤ ਕਰਨ। ਸਾਰੇ ਸਹਿਯੋਗ ਦਿਓ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।